ਪਿਛਲੇ ਦਿਨੀ ਰਮਦਾਸ ਦੇ ਵਿੱਚ ਇੱਕ ਆੜਤੀ ਨੂੰ ਫਰੋਤੀ ਨਾ ਦੇਣ ਤੇ ਗੋਲੀ ਮਾਰ ਦਿੱਤੀ ਗਈ ਸੀ ਜਿਸ ਦੇ ਵਿੱਚ ਆੜਤੀਆ surjit singh ਜ਼ਖਮੀ ਹੋਇਆ ਸੀ ਅੱਜ ਉਸ ਦਾ ਪਤਾ ਲੈਣ ਵਾਸਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਉਹਨਾਂ ਦੇ ਘਰ ਪਹੁੰਚੇ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਦੋਸ਼ੀਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ ਅਤੇ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੂਸਰੇ ਪਾਸੇ ਉਹਨਾਂ ਨੇ ਇਹ ਦੱਸਿਆ ਕਿ ਪਰਿਵਾਰ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਯਕੀਨੀ ਬਣਾਉਣ ਦੇ ਲਈ ਸਾਰੇ ਉਪਰਾਲੇ ਕੀਤੇ ਜਾਣਗੇ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਵਾਰਦਾਤ ਨਾ ਹੋ ਸਕੇ ਬਿਊਰੋ ਰਿਪੋਰਟ ਪੰਜਾਬ ਟੀਵੀ ਨਿਊਜ਼ ਕਿ ਇਹ ਜਿਹਨੂੰ ਦਰਵਾਉਂਦੇ ਨੇ ਬੰਦੇ ਤਿੰਨ ਚਾਰ ਤਰੀਕੇ ਦੇ ਗਾਂ ਦੀ ਗਾਂ ਲੈਦੇ ਨੇ ਮੰਨੋ ਜੇ ਨਾਲੇ ਇਹ ਗੱਲ ਕੀਤੀ ਆ ਤੇ ਉਹ ਘੁਮਾ ਕੇ ਫਿਰੇਗਾ ਚੁੰਗੀਆਂ ਜਾਂ ਮੁਟਰ ਦੀ ਸਾਈਡ ਦਾ ਕੋਈ ਨਾ ਕੋਈ ਬੰਦੇ ਹੁੰਦੇ ਆਉਂਦੇ ਹੀ ਨਾ ਉਸ ਵੇਲੇ ਬੋਲਦੇ ਉਹ ਉਹਨੇ ਮਗਰ ਮਰ ਪਛਾਹ ਸਾਰਾ ਚੋਟੀ ਆ ਗਿਆ ਜਿਹੜੇ ਗੱਤੇ ਕਹਿੰਦੇ ਮੈਂ ਬੁਲਾਉਗੇ ਜੀ ਜਿਹੜਾ ਜਲਸੀ ਜੋ ਕਰਨਾ ਹੈ ਤਨ ਘੁਰ ਘੜ ਕੇ ਮਾਰਨਾ ਆ ਵੇਖਿਓ ਵਿੱਚੋਂ ਦੇਖੀ ਪਟੇ ਸਜੀਤ ਜੀ ਨੂੰ ਪਤਾ ਲੈਣਾ ਹੈ ਕਿ ਕੀ ਗੱਲਬਾਤ ਹੈ ਨਹੀਂ ਨਹੀਂ بس ਉਹ ਤੁਹਾਨੂੰ ਪਤਾ ਪਿਛਲੇ ਦਿਨੀ ਜਿਹੜੀ ਕਟਰਾ ਵਾਪਸੀ ਸੀ ਉਹਦੇ ਕਰਕੇ ਸਜੀਤ ਤੁਹਾਡੀ ਸਾਡੇ ਇਲਾਕੇ ਦੇ ਬੰਦੇ ਪਰਵਾਹ ਹੈ ਸਾਡਾ ਪਤਾ ਲੈਣਾ ਹੈ ਉਹਨਾਂ ਦੀ ਸਿਹਤ ਦਾ ਉਹ ਠੀਕ ਨਹੀਂ ਤਾਂ ਠੀਕ ਹੋ ਗਿਆ ਉਹਨਾਂ ਦੀ ਲੱਖਾਂ ਦੀ ਗੋਲ ਲੱਗੀ ਸੀ ਸੋ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪ੍ਰਵਾਦ ਦੇ ਨਾਲ ਆ ਸਰਕਾਰ ਕੋਧੀ ਸਰਕਾਰ ਹਮੇਸ਼ਾ ਹੀ ਜਿਹੜੇ ਲੋਕ ਇਦਾਂ ਦੀਆਂ ਕਟਰਾਵਾਂ ਸਵਾਜਦੇ ਉਹਨਾਂ ਦੇ ਨਾਲ ਖੜੀ ਦੀ ਹੈ ਉਹ ਜਿਹੜੇ ਲੋਕ ਇਦਾਂ ਦੀਆਂ ਕਟਰਾਵਾ ਕਰਦੇ ਆ ਅਸੀਂ ਉਹਨਾਂ ਦੇ ਹਮੇਸ਼ਾ ਅਗੇਸਟ ਰਹੇ ਤੇ ਗੇਸ ਹੀ ਦਾਵਾ ਕਿਹੜੀ ਕਾ ਆਡੀਓ ਵਾਇਰਲ ਹੋ ਰਹੀ ਹੈ ਜਿਹੜੀ ਉਹ ਗੈਂਗਸਟਰ ਦੀ ਜਿਹੜੀ ਪੁਲਿਸ ਨੂੰ ਸਿੱਧੀ ਧਮਕੀ ਦੇ ਰਿਹਾ ਉਹ ਕੋਈ ਛੱਡੋ ਉਹ ਜਿਆ ਵੀ ਐਸਪੀ ਹੁੰਦੀਆਂ ਦਿੰਦੇ ਆ ਆਡੀਓ ਦੀ ਕਿਹੜੀ ਗੱਲ ਹੈ ਅੱਲਾ ਹਾਂਜੀ ਹਾਂਜੀ ਉਹ ਮੇਰੇ ਸੇਧ ਦਾ ਹਾਲਚੜ ਜਿਹੜਾ ਮੇਰਾ ਇਨਸੀਡੈਂਟ ਉਹ ਧਮਕੀਆ ਦੇ ਰਿਹਾ ਉਹ ਗੈਂਗਸਟਰ ਸਰ ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਉਂਕਿ ਮੈਂ ਤੇ ਆਪਣਾ ਗੋਲੀ ਲੱਗਣ ਕਰਕੇ ਬੈੱਡ ਤੇ ਆ ਠੀਕ ਹੈ ਜੀ ਬਾਕੀ ਜੋ ਵੀ ਉਹ ਕਹਿੰਦੇ ਆ ਉਹਦੇ 'ਚ ਕੋਈ ਤੱਥ ਸੱਚ ਨਹੀਂ ਹੈਗਾ ਸਿਰਫ ਉਹ ਆਪਣਾ ਜਿਹੜਾ ਜੋ ਵੀ ਹੈ ਗੁੰਡਾਗਰਦੀ ਦਾ ਕੰਮ ਚਲਾ ਰਹੇ ਆ ਉਰ ਤੋਂ ਡਰਦੇ ਤੇ ਕਾਰਵਾਈ ਤੋਂ ਬਚਣ ਖਾਤਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਕੇ ਪਾ ਰਹੇ ਆ ਬਾਕੀ ਆਪਣੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਇਹਨਾਂ ਸਾਰਿਆਂ ਨੇ ਇਹੋ ਹੀ ਵਿਸ਼ਵਾਸ ਦਵਾਇਆ ਹੈ ਕਿ ਜੋ ਵੀ ਕਾਰਵਾਈ ਆ ਜਿਹੜੇ ਦੋਸ਼ੀ ਆ ਉਹ ਬਖਸ਼ ਨਹੀਂ ਜਾਣਗੇ ਆਪਣੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਢੜੀਵਾਲ ਆਏ ਉਹਨਾਂ ਨੇ ਹਾਲਚਾਲ ਪੁੱਛਿਆ ਉਹਨਾਂ ਨੇ ਵੀ ਪ੍ਰਸ਼ਾਸਨ ਨੂੰ ਸਾਰੇ ਨਿਰਦੇਸ਼ ਦਿੱਤੇ ਆ ਕਿ ਇਹਨਾਂ ਦੀ ਸਿਕਿਉਰਿਟੀ ਵਾਸਤੇ ਜਿਹੜਾ ਵੱਤੋ ਵੱਤ ਉਪਰਾਲਾ ਕੀਤਾ ਜਾਵੇ ਤੇ ਜੋ ਵੀ ਦੋਸ਼ੀ ਹੋਣਗੇ ਜਿਨ੍ਹਾਂ ਨੇ ਵੀ ਕੋਈ ਗਿਨਾਹ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਨਹੀਂ ਹੁਣ ਇਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਵੀ ਜਿਹੜੇ ਹਿਸਾਬ ਨਾਲ ਉਹ ਧਮਕੀਆਂ ਦੇ ਰਿਹਾ ਸੀ ਗੈਂਸਣ ਸਰਿਆਮ ਸੀ ਇਹ ਧਮਕੀਆਂ ਦੇ ਜਾਏ ਆ ਦੇਖੋ ਜੀ ਇਹਦੇ ਹੁਣ ਪੁਲਿਸ ਦੀ ਕਾਰਵਾਈ ਪੁਲਿਸ ਆਪਣੀ ਪੂਰੀ ਤਨਦੇਈ ਨਾਲ ਕੰਮ ਕਰਨ ਲਈ ਆ ਹੋ ਸਕਦਾ ਛੇਤੀ ਤੋਂ ਛੇਤੀ ਜੋ ਵੀ ਹੈਗਾ ਦੋਸ਼ੀ ਆ ਫੜੇ ਜਾਣਗੇ ਪੰਜਾਬ ਦੀ ਜਿਹੜੀ ਪੁਲਿਸ ਆ ਬਹੁਤ ਜ਼ਿਆਦਾ ਸਟਰੋਂਗ ਆ ਇਹ ਦੋਸ਼ੀ ਨੂੰ ਜਿੱਥੇ ਵੀ ਹੋਇਆ ਕੱਢ ਲਿਆਉਣਗੇ ਬਾਹਰ ਕੋਈ ਚੱਕਰ ਨਹੀਂ ਠੀਕ ਹੈ ਤੇ ਅੱਗੇ ਬਾਈਕ ਰੂਪ ਦੀ ਮੇਰ ਨਗਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਦੀ ਮੇਰ ਨਾਲ ਜਾਨ ਬੱਝ ਗਈ ਆ ਦੂਜਾ ਮੇਰੇ ਇਲਾਕੇ ਦੇ ਲੋਕਾਂ ਦੀਆਂ ਦਵਾਵਾਂ ਨਾਲ ਸਾਰੇ ਭੈਣ ਭਰਾਵਾਂ ਨੇ ਇੰਨਾ ਸਾਥ ਦਿੱਤਾ ਹੈ ਸਾਰੇ ਕਿ ਨਹੀਂ ਅੰਦਾਸਾ ਕੀਤੀਆਂ ਮੇਰੀ ਜਾਨ ਬੱਝ ਗਈ ਆ 你在这。